ਇਸ ਟਾਈਮ ਅਸੀਂ ਮੌਜੂਦ ਹਾਂ ਕਾਵਾਂ ਵਾਲੇ ਪੱਤਣ ਦੇ ਨਜ਼ਦੀਕ ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਦਰਿਆ ਦੀਆਂ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਦਿਖਾਈਆਂ ਜਾਣ। ਜੇਕਰ ਚਾਰੇ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਹਰ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਵੇਗਾ। ਜੇਕਰ ਇੱਥੋਂ ਤਕਰੀਬਨ 1 ਕਿਲੋਮੀਟਰ ਦੂਰ ਦੇਖਿਆ ਜਾਵੇ ਤਾਂ ਸਾਹਮਣੇ NDRF team ਦੀਆਂ ਜਿਹੜੀਆਂ ਕਿਸ਼ਤੀਆਂ ਚੱਲ ਰਹੀਆਂ ਨੇ ਤੇ ਉਸ ਤੋਂ ਅਗਲੇ ਬੰਨੇ ਜਿਹੜਾ ਉਹ ਪਿੰਡ ਹੈ। ਅਤੇ ਇਸ ਦੇ ਨਾਲ ਹੀ ਜੇਕਰ ਇੱਥੇ ਜਿਹੜਾ ਬੰਨ੍ਹ, ਇਸ ਬੰਨ੍ਹ ਦੀ ਗੱਲ ਕੀਤੀ ਜਾਵੇ ਤਾਂ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਇਸ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਨੇ ਤੇ ਜਾਂ ਹੋਰ ਜਿਹੜੇ ਲੱਗੇ ਹੋਏ ਨੇ, ਮੈਂ ਕਿਹਾ ਕੈਮਰਾਮੈਨ ਨੂੰ ਕਹਾਂਗਾ ਕਿ ਤੁਹਾਨੂੰ ਤਸਵੀਰਾਂ ਦਿਖਾਈਆਂ ਜਾਣ ਕਿ ਜਿਹੜੇ ਲੋਕ ਨੇ ਉਹ ਬੜੀ ਸੇਵਾ ਭਾਵਨਾ ਦੇ ਨਾਲ ਜਿਹੜੇ ਇੱਥੇ ਬੰਨ੍ਹ ਨੂੰ ਬੰਨ੍ਹ ਰਹੇ ਨੇ। ਤੇ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ, ਇਸ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਬੰਨ੍ਹ ਨੂੰ ਕਿੰਨਾ ਕੁ ਜਿਹੜਾ ਜ਼ਿਆਦਾ ਮਜ਼ਬੂਤ ਕੀਤਾ ਜਾ ਰਿਹਾ, ਕਿਵੇਂ ਦੇ ਜਿਹੜੇ ਹਾਲਾਤ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜਿਹੜਾ ਇੱਕ ਗੱਟੇ ਭਰੇ ਜਾ ਰਹੇ ਨੇ ਅਤੇ ਦੂਸਰੇ ਪਾਸੇ ਜਿਹੜੇ ਟਰੈਕਟਰਾਂ ਦੇ ਨਾਲ ਜਿਹੜਾ ਉਹ ਬੰਨ੍ਹ ਨੂੰ ਹੋਰ ਜਿਹੜਾ ਮਜ਼ਬੂਤ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਇਸ ਆਸ-ਪਾਸ ਦੇ ਪਿੰਡ ਨੇ ਜਿਹੜੇ ਉਹ ਉਹਨਾਂ ਦੇ ਵੱਲੋਂ ਇੱਥੇ ਪਹੁੰਚ ਕੇ ਜਿਹੜੀ ਆ ਉਹ ਸੇਵਾ ਕੀਤੀ ਜਾ ਰਹੀ ਹੈ। ਇੱਥੇ ਜਿਹੜੇ ਲੋਕ ਨੇ ਉਹਨਾਂ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇੱਕ ਵਾਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੇ ਉਹ ਗੱਟੇ ਭਰੇ ਜਾ ਰਹੇ ਨੇ, ਤੁਸੀਂ ਦੂਰ ਤੱਕ ਦੇਖ ਵੀ ਸਕਦੇ ਹੋ ਜਿਹੜੀਆਂ ਟਰਾਲੀਆਂ ਨੇ ਉਹ ਭਰ ਕੇ ਮਿੱਟੀ ਦੀਆਂ ਬਾਹਰੋਂ ਲਿਆਂਦੀਆਂ ਜਾ ਰਹੀਆਂ ਨੇ ਅਤੇ ਟਰੈਕਟਰ ਆ ਜਿਹਦੇ ਵੱਲੋਂ ਮਿੱਟੀ ਇੱਥੇ ਕਰਾ ਕੇ ਬੰਨ੍ਹ ਨੂੰ ਜਿਹੜਾ ਮਜ਼ਬੂਤ ਹੋਰ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਕਾਵਾਂ ਵਾਲੇ ਪੱਤਣ ਦੇ ਨਜ਼ਦੀਕ ਦੀਆਂ ਦੇਖ ਰਹੇ ਹੋ। ਇੱਥੇ ਜੋ ਲੋਕ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹ ਕਿਹੜਾ ਇਲਾਕਾ ਹੈ ਅਤੇ ਕਿਵੇਂ ਦੇ ਜਿਹੜੇ ਇੱਥੇ ਹਾਲਾਤ ਨੇ। ਸੋ ਅਸੀਂ ਗੱਲ ਕਰਦੇ ਬਾਈ ਜੀ ਹੋਰਾਂ ਨਾਲ। ਬਾਈ ਜੀ, ਕਿਹੜਾ ਇਲਾਕਾ ਵਾ ਜੀ?
ਆਪਾਂ ਸਰਪੰਚ।
ਓਕੇ ਜੀ, ਦੱਸਿਆ ਜਾ ਰਿਹਾ ਕਿ ਸਰਪੰਚ ਸਾਹਿਬ ਨੇ, ਸਰਪੰਚ ਸਾਹਿਬ ਹੋਰਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਜਿਹੜੇ ਇੱਥੇ ਦੇ ਕਿਵੇਂ ਦੇ ਹਾਲਾਤ ਚੱਲ ਰਹੇ ਨੇ, ਜਿਹੜਾ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਉਹ ਜਿਹੜੀ ਮਿੱਟੀ ਪਾਈ ਜਾ ਰਹੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਰਪੰਚ ਸਾਹਿਬ, ਕਿਵੇਂ ਦੇ ਹਾਲਾਤ ਨੇ ਜਿਹੜੇ?
ਹਾਲਾਤ ਠੀਕ ਹੈ ਜੀ, ਬਸ ਬਾਕੀ ਕੰਮ ਚੱਲ ਰਿਹਾ, ਜਿੱਥੇ ਕੋਈ ਪ੍ਰੋਬਲਮ ਹੈ, ਲੱਗ ਕੰਮ ਚੱਲ ਰਿਹਾ।
ਜੀ, ਜੀ। ਇਹ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ।
ਜੀ, ਜੀ।
ਇਹ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਕਿ ਹੋਰ ਵੀ ਜਿਹੜੀ ਸੇਵਾ ਲੱਗੀ ਹੋਈ ਹੈ ਜਾਂ?
ਨਹੀਂ, ਇਹ ਵੇਖੋ ਜੀ, ਇਹ ਇਸ ਟਾਈਮ ਤਾਂ ਜੋ ਸਰਕਾਰ ਹੈ, ਮਹਿਕਮੇ ਦੀ ਲੇਬਰ ਲੱਗੀ ਹੋਈ ਸਾਰੀ।
ਅੱਛਾ, ਅੱਛਾ ਜੀ।
ਨਾਲ ਚਲੋ ਸਾਡਾ ਨਾਲ ਪਿੰਡ ਵਾਲਿਆਂ ਦਾ ਸਹਿਯੋਗ ਕਾਫੀ, ਜਿੰਨੇ ਜੋ ਅਸੀਂ ਕਰ ਰਹੇ ਹਾਂ। ਬਾਕੀ ਹੁਣ ਟਰਾਲੇ ਆ ਅਬੋਹਰ ਤੋਂ ਭਰ ਕੇ ਮਿੱਟੀ ਦੇ ਸਾਹਮਣੇ ਵੇਖ ਆਏ ਆ।
ਅੱਛਾ ਜੀ।
ਦਾਨੀ ਸੱਜਣ ਵੀ ਸਹਿਯੋਗ ਦੇ ਰਹੇ ਆ।
ਜੀ, ਜੀ।
ਤੇ ਸਥਿਤੀ ਕੰਟਰੋਲ 'ਚ ਆ, ਕੋਈ ਇਹੋ ਜਿਹੀ ਘਬਰਾਉਣ ਵਾਲੀ ਗੱਲ ਨਹੀਂ।
ਠੀਕ, ਠੀਕ ਹੈ ਜੀ। ਸਰਪੰਚ ਸਾਹਿਬ, ਤੁਸੀਂ ਇੱਥੋਂ ਨਜ਼ਦੀਕੀ ਪਿੰਡ ਦੇ ਰਹਿਣ ਵਾਲੇ ਹੋ। ਜੀ। ਤੁਸੀਂ ਦੱਸੋ ਕਿ ਇਹ ਜਿਹੜੇ ਇੱਥੇ ਲੋਕ ਕਈ ਤਰ੍ਹਾਂ ਦੀ ਸਮੱਗਰੀ ਲੈ ਕੇ ਪੁੱਜ ਰਹੇ ਨੇ, ਕੋਈ ਰਾਸ਼ਨ ਲੈ ਕੇ ਪੁੱਜ ਰਿਹਾ ਜਾਂ ਕੋਈ ਪੱਠੇ, ਤੁਹਾਨੂੰ ਕੀ ਲੱਗਦਾ ਕਿ ਇੱਥੋਂ ਦੀ ਕਿਹੜੀ ਕਿਹੜੀ ਚੀਜ਼ਾਂ ਦੀ ਜ਼ਰੂਰਤ ਹੈ?
ਦੇਖੋ ਜੀ, ਮੈਂ ਤਾਂ ਜਿਹੜੀਆਂ ਸੰਸਥਾ ਜਾਂ ਜਿਹੜੇ ਵੀ ਵੀਰ ਮਤਲਬ ਸੇਵਾ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ ਵੀ ਵੀਰ ਸੇਵਾ ਕਰੋ, ਜ਼ਰੂਰ ਕਰੋ, ਪਰ ਤੁਸੀਂ ਥੋੜ੍ਹਾ ਜਿਹਾ ਵੇਟ ਕਰੋ, ਪਾਣੀ ਘੱਟ ਲੈਣ ਦਿਓ।
ਜੀ।
ਜੋ ਵੀ, ਕਿਉਂਕਿ ਹੁਣ ਰਾਸ਼ਨ ਤਾਂ ਅੱਜ ਤੱਕ ਬਹੁਤ ਮੇਰੇ ਹਿਸਾਬ ਨਾਲ ਪਹੁੰਚ ਚੁੱਕਿਆ।
ਜੀ।
ਲੋੜ ਪੈਣੀ ਆ ਡੰਗਰਾਂ ਦੇ ਪੱਠਿਆਂ, ਮੱਝਾਂ ਦੇ ਮਤਲਬ ਪੱਠਿਆਂ ਦੀ ਤੇ ਤੂੜੀ ਦੀ, ਇੱਕ ਫੀਡ ਵਗੈਰਾ ਦੀ, ਕਿਉਂਕਿ ਪਾਰਲੇ ਪਾਸੇ ਜਿੰਨੇ ਵੀ ਪਿੰਡ ਹੈਗੇ ਸਾਰੇ ਫਸਲ ਡੁੱਬ ਚੁੱਕੀ ਆ, ਪੱਠੇ ਵੀ ਡੁੱਬ ਚੁੱਕੇ, ਤੂੜੀਆਂ ਵੀ ਉਹਨਾਂ ਦੀਆਂ ਵਿਚਾਰੀਆਂ ਖਤਮ ਹੋ ਗਈਆਂ।
ਜੀ, ਜੀ। ਜੀ, ਜੀ।
ਉਹ ਚੀਜ਼ਾਂ ਜਿਹੜੀਆਂ ਵਾ, ਪਾਣੀ ਹਟ ਜੂਗਾ, ਤੁਸੀਂ ਪਿੰਡ ਪਿੰਡ ਲਾ ਕੇ ਆਪਦੇ ਸਾਧਨਾਂ ਤੇ ਪਹੁੰਚਿਆ ਜੇ, ਹਰੇਕ ਘਰ ਤੱਕ ਵਿਜ਼ਿਟ ਕਰਿਆ ਜੇ, ਹਰੇਕ ਘਰ ਨੂੰ ਆਪ ਆਪਦੇ ਹੱਥ ਨਾਲ ਦੇ ਕੇ ਆਇਆ ਜੇ, ਕਿਸੇ ਦੇ ਮਨ 'ਚ ਇਹ ਨਾ ਜਾਵੇ ਵੀ ਸਾਡੇ ਕੋਲ ਘੱਟ ਗਿਆ ਜਾਂ ਵੱਧ ਗਿਆ।
ਜੀ। ਜੀ, ਜੀ, ਜੀ।
ਅੱਜ 10 ਦਿਨ, ਹਫ਼ਤਾ 10 ਦਿਨ ਰੁਕ ਕੇ ਇਸ ਮਤਲਬ ਸੁੱਕਾ ਰਾਸ਼ਨ ਵੀ ਲਿਆਉਣਾ ਤਾਂ, ਸੁੱਕਾ ਰਾਸ਼ਨ ਵੀ ਲਿਆਉਣਾ ਨਾ, ਤਾਂ ਹਫ਼ਤਾ 10 ਦਿਨ ਰੁਕ ਕੇ ਲਿਆਓ, ਪਾਣੀ ਉਤਰ ਲੈਣ ਦਿਓ।
ਜੀ। ਜੀ।
ਵੀ ਜਿਹੜਾ ਤੁਸੀਂ ਉਹਨਾਂ ਅਗਲੇ ਪਿੰਡ ਤੱਕ ਜਿੱਥੋਂ ਵੀ ਤੁਹਾਨੂੰ ਮਤਲਬ ਤੁਸੀਂ ਜਾਓ, ਅਗਲੇ ਦੇ ਘਰ ਤੱਕ ਪਹੁੰਚ ਜਾਵੇ ਤੁਹਾਡਾ ਰਾਸ਼ਨ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਹਜੇ ਤੱਕ ਉਹ ਘਰਾਂ ਤੱਕ ਨਹੀਂ ਪਹੁੰਚਿਆ ਜਾ ਰਿਹਾ ਕਿਉਂਕਿ ਚਾਰੇ ਪਾਸੇ ਜਿਹੜਾ ਪਾਣੀ ਨੇ ਉਹ ਘੇਰਿਆ ਹੋਇਆ ਵਾ।
ਰਾਸ਼ਨ ਤਾਂ ਵੇਖੋ ਜੀ ਬੋਟ ਰਾਹੀਂ ਮਤਲਬ ਸੰਸਥਾ ਬਹੁਤ ਆ ਗਈਆਂ, 6-7 ਮਤਲਬ ਤਰ੍ਹਾਂ ਉਹਨਾਂ ਬੋਟ ਵੀ ਆਪਦੀ ਲੈ ਕੇ ਆਂਦੀ ਹੋਈ ਆ। ਕੱਲ ਸੈਲੀਬ੍ਰਿਟੀ ਵੀ ਆਪਣੇ ਵੀ ਇੱਥੇ ਆਏ ਸੀ, ਉਹਨਾਂ ਨੇ ਦੋ ਬੋਟ ਇੱਥੇ ਦੇ ਕੇ ਗਏ ਆ। ਨਾਲ NDRF ਦੀਆਂ 7, 8, 8 ਤੋਂ 10 ਬੋਟ ਉਹਨਾਂ ਦੀ ਚੱਲੀ ਹੋਈ ਆ। ਵੀ ਰਾਸ਼ਨ ਤਾਂ ਪਹੁੰਚਾ ਰਹੇ ਆ ਕੋਈ ਮਤਲਬ ਇਹੋ ਜਿਹੀ ਅਜੇ ਤੱਕ ਖਬਰ ਮੈਨੂੰ ਨਹੀਂ ਸੁਣਨੀ ਚਾਹੀਦੀ ਵੀ ਕਿਸੇ ਬੰਦੇ ਕੋਲ ਰਾਸ਼ਨ ਨਹੀਂ ਪਹੁੰਚਿਆ।
ਜੀ।
ਪਰ ਮੈਂ ਇਹ ਗੱਲ ਕਹਿਣਾ ਵਾਂ ਵੀ ਚਲੋ ਰਾਸ਼ਨ ਹੋਰ ਵੀ ਲੋੜ ਹੈਗੀ ਆ, ਪਰ ਮਤਲਬ ਕਹਿਣ ਦਾ ਵਾ ਵੀ ਬੋਟ ਰਾਹੀਂ ਰਾਸ਼ਨ ਪੂਰਾ ਨਹੀਂ ਦੇ ਸਕਦੇ ਕਿਉਂਕਿ ਬੋਟ ਤੇ ਵਜ਼ਨ ਮੈਕਸੀਮਮ ਆ।
ਜੀ।
ਜਿਹੜੇ ਟਰਾਲੀ ਤੇ ਵਜ਼ਨ ਜਿੰਨਾ ਮਰਜ਼ੀ ਲੱਦ ਕੇ ਲੈ ਜਾਓ, ਜਦੋਂ ਰਸਤਾ ਖੁੱਲ ਗਿਆ ਜੀ, ਆਪਦਾ ਜਿੰਨਾ ਮਰਜ਼ੀ ਲੱਦ ਕੇ ਉਹਦੇ ਤੇ ਲੈ ਜਾਓ ਜੀ। ਅਗਲੇ ਪਿੰਡ ਤੱਕ ਜਿੰਨੇ 10 ਤੋਂ 12 ਪਿੰਡ ਹੈ ਜੀ।
ਜੀ ਜੀ।
ਇੱਕ ਪਿੰਡ ਤੇ ਜਾਓ, ਇੱਕ ਟਰਾਲਾ ਜਾਵੇ, ਉਹ ਹਰੇਕ ਪਰਿਵਾਰ ਨੂੰ ਮਿਲੇ ਰਾਸ਼ਨ ਜੀ।
ਜੀ ਜੀ।
ਬਰੋਬਰ ਮਿਲੇ ਤੇ ਅਗਲੇ ਨੂੰ ਸੰਤੁਸ਼ਟੀ ਹੁੰਦੀ ਹੈ ਤੇ ਦੇਣ ਦਾ ਵੀ ਫਾਇਦਾ ਤਾਂ ਹੈ ਜੀ।
ਜੀ ਜੀ।
ਇੱਥੇ ਕੀ ਹੈ ਜੀ, ਹੁਣ ਮਤਲਬ ਇਤਰਾਜ਼ ਉੱਠ ਰਿਹਾ, ਕੋਈ ਤਾਂ ਇੱਥੇ ਆ ਕੇ ਜੀ ਰੌਲਾ ਪਾ ਦਿੰਦਾ, ਕੋਈ ਸਰਪੰਚਾਂ ਤੇ ਬਲੇਮ ਲਾਈ ਜਾਂਦਾ ਜੀ, ਕੋਈ ਲਾਈ ਜਾਂਦਾ ਜੀ ਉੱਥੇ ਜਿਹੜੇ ਮਤਲਬ ਹੈ, ਜਿਹੜੇ ਮਤਲਬ ਆਗੂ ਲੀਡਰ ਬਣਿਆ ਜੀ, ਉਹ ਖਾ ਕੇ ਜੀ ਫਲਾਣਾ ਕਰਕੇ।
ਜੀ। ਜੀ।
ਦੇਖੋ, ਹਾਲਾਤ ਨੇ ਕੁਦਰਤ ਦੀ ਮਾਰ ਆ।
ਜੀ।
ਇਸ ਟਾਈਮ ਉਲਝਣ ਦਾ ਤਾਂ ਫਾਇਦਾ ਹੈ ਨਹੀਂ। ਇਸ ਚੀਜ਼ ਨੂੰ ਤਾਂ ਮਤਲਬ ਆਪਾਂ ਸਾਰੇ ਰਲ ਮਿਲ ਕੇ ਮੈਨੇਜ ਕਰ ਸਕਦੇ ਹਾਂ।
ਜੀ, ਬਿਲਕੁਲ ਬਿਲਕੁਲ।
ਤੇ ਮੈਂ ਕਹਿੰਦਾ ਵਾਂ ਵੀ ਹਫ਼ਤਾ 10 ਦਿਨਾਂ ਤੱਕ ਪਾਣੀ ਪਰਮਾਤਮਾ ਕਰੇ ਉਤਰ ਜਾਏਗਾ।
ਜੀ ਜੀ।
ਤੇ ਹਰੇਕ ਪਿੰਡ ਤੱਕ ਜਾ ਕੇ ਪਹੁੰਚ ਕਰਕੇ ਤੁਸੀਂ ਰਾਸ਼ਨ ਜਿਹੜਾ ਰਾਸ਼ਨ ਵੀ ਦਿਓ। ਸਭ ਤੋਂ ਮੇਨ ਜਿਹੜੀ ਮਤਲਬ ਭਾਜੀ ਲੋੜ ਪੈਣੀ ਆ ਉੱਥੇ ਮੱਝਾਂ ਪਸ਼ੂਆਂ ਦੇ ਚਾਰੇ ਦੀ।
ਜੀ ਜੀ।
ਕਿਉਂਕਿ ਪੱਠੇ ਵੀ ਇੱਥੇ ਖਤਮ ਹੋ ਚੁੱਕੇ ਆ, ਨਾਲ ਆਪਣੇ ਤੂੜੀ ਵੀ ਖਤਮ ਆ ਤੇ ਫੀਡ ਵਗੈਰਾ।
ਜੀ।
ਦਾਨੀ ਸੱਜਣਾਂ ਨੂੰ ਵੀ ਇਹ ਗੱਲ ਕਹਿਣਾ ਵੀ ਜਦੋਂ ਪਾਣੀ ਉਤਰ ਗਿਆ, ਉਹ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਪਹਿਲ ਦਿਆ ਜੇ।
ਜੀ ਜੀ।
ਵੀ ਜੋ ਪਸ਼ੂ ਵਿਚਾਰੇ ਪਸ਼ੂਆਂ ਨੂੰ, ਕਿਉਂਕਿ ਇਸ ਟਾਈਮ ਉਹਨਾਂ ਵਾਸਤੇ ਚਾਰਾ ਵੀ ਪਹੁੰਚ ਨਹੀਂ ਰਿਹਾ ਸਹੀ, ਕਿਉਂਕਿ ਜਿਹੜਾ ਮਤਲਬ ਚਾਰ ਵਗੈਰਾ ਵੀ ਆ ਰਿਹਾ, ਉਹ ਇਸ ਬੋਟ ਤੇ ਨਹੀਂ ਜਾ ਸਕਦਾ ਕਿਉਂਕਿ ਵਜ਼ਨ ਬਹੁਤ ਉਹਦਾ।
ਜੀ।
ਤੇ ਇਸ ਕਰਕੇ ਬੇਨਤੀ ਹੈ ਵੀ ਉਹਨਾਂ ਵਾਸਤੇ ਜਿਹੜਾ ਮਾੜਾ ਧਿਆਨ ਦੇਣਾ ਪਊਗਾ ਜੀ।
ਧੰਨਵਾਦ ਸਰਪੰਚ ਸਾਹਿਬ। ਇਹ ਸਨ ਸਰਪੰਚ ਸਾਹਿਬ ਜੋ ਕਿ ਇੱਥੇ ਜਿਹੜੀ ਸੇਵਾ ਵੀ ਕਰਾ ਰਹੇ ਨੇ ਬੰਨ੍ਹ ਨੂੰ ਬੰਨ੍ਹਣ ਦੀ, ਤੇ ਉਹਨਾਂ ਦਾ ਇਹੀ ਕਹਿਣਾ ਕਿ ਰਾਸ਼ਨ ਤੱਕ ਬਹੁਤ ਜ਼ਿਆਦਾ ਪੁੱਜ ਰਿਹਾ, ਪਰ ਜੇਕਰ ਪਸ਼ੂਆਂ ਦੇ ਚਾਰੇ ਦੀ ਗੱਲ ਕੀਤੀ ਤਾਂ ਉਹ ਜ਼ਿਆਦਾ ਚਾਰਾ ਜਾਂ ਹੋਰ ਚੀਜ਼ਾਂ ਲਿਜਾਣੀਆਂ ਇੱਥੋਂ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿੱਦਾਂ ਚਿਰ ਪਾਣੀ ਉਤਰੂਗਾ, ਉਸ ਤੋਂ ਬਾਅਦ ਵੀ ਇੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਕਈ ਤਰ੍ਹਾਂ ਦੀ ਸੇਵਾਵਾਂ ਦੀ ਜ਼ਰੂਰਤ ਪਵੇਗੀ। ਸੋ ਇਸ ਕਰਕੇ ਉਹਨਾਂ ਦੀ ਅਪੀਲ ਹੈ ਕਿ ਥੋੜੀ ਵੇਟ ਕੀਤੀ ਜਾਵੇ, ਜਿਸ ਤੋਂ ਬਾਅਦ ਜਿਹੜਾ ਰਾਸ਼ਨ ਪਿੰਡਾਂ ਦੇ ਵਿੱਚ ਪਹੁੰਚਾਇਆ ਜਾਵੇ। ਕੈਮਰਾਮੈਨ ਗੋਪਾਲ ਕੰਬੋਜ ਦੇ ਨਾਲ ਜਗਮੀਤ ਸੰਧੂ, JR news, ਕਾਵਾਂ ਵਾਲਾ ਪੱਤਣ, ਫਾਜ਼ਿਲਕਾ।